ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮੈਗੀ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ, ਆਪਾਂ ਹੋਮਮੇਡ ਕੁਕਿੰਗ ਕਰਦੇ ਹਾਂ ਤੇ ਇਸ ਲਈ ਅੱਜ ਆਪਾਂ ਤੁਹਾਨੂੰ ਬਣਾਉਣ ਦਾ ਦੱਸ ਰਹੇ ਹਾਂ ਮੈਗੀ। ਸਰ੍ਹੋਂ ਦੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਕੀਤਾ, ਧੂੰਆਂ ਨਿਕਲਣ ਲੱਗ ਗਿਆ। ਇਹਦੇ ਵਿੱਚ ਆਪਾਂ ਪਾਇਆ ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ। ਹਲਕਾ ਜਿਹਾ ਇਹਨੂੰ ਭੁੰਨਾਂਗੇ, ਬਹੁਤਾ ਜ਼ਿਆਦਾ ਡਾਰਕ ਲਾਲ ਨਹੀਂ ਕਰਨਾ। ਤੇ ਥੋੜ੍ਹੇ ਜਿਹੇ ਆਪਾਂ ਇਹਦੇ 'ਚ ਮਟਰ ਪਾਣੇ ਆ ਹਰੇ ਤੇ ਇੱਕ ਪਾਵਾਂਗੇ ਆਪਾਂ ਆਲੂ। ਆਲੂ ਨੂੰ ਆਪਾਂ ਥੋੜ੍ਹਾ ਜਿਹਾ ਜਿੱਦਾਂ ਉਬਾਲਿਆ ਹੋਇਆ ਵਾ, ਜ਼ਿਆਦਾ ਨਹੀਂ, ਥੋੜ੍ਹਾ ਕੁ ਉਬਾਲਿਆ ਹੋਇਆ, ਥੋੜ੍ਹਾ ਕੁ ਕੱਚਾ ਵਾ। ਤੇ ਇੱਕ ਆਲੂ ਆਪਾਂ ਉਬਾਲ ਕੇ ਵਿੱਚ ਪਾ ਲਿਆ ਤੇ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਜੇ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਆ ਤਾਂ ਜਾਨੀ ਕਿਚਨ ਲੁਧਿਆਣਾ ਤੁਸੀਂ ਆਰਡਰ ਕਰ ਸਕਦੇ ਆ। ਲੁਧਿਆਣੇ 'ਚ ਕਿਤੇ ਵੀ ਆਨਲਾਈਨ, ਆਫਲਾਈਨ ਆਰਡਰ ਕਰ ਸਕਦੇ ਆ ਜੀ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ ਮਸਾਲੇ, ਜ਼ਿਆਦਾ ਤੇਜ਼ ਨਹੀਂ ਪਾਉਣਾ ਕਿਉਂਕਿ ਆਪਾਂ ਮੈਗੀ ਦਾ ਮਸਾਲਾ ਵੀ ਪਾਉਣਾ ਵਾ। ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਆਪਾਂ ਵਿੱਚ ਹੁਣ ਲਾਲ ਮਿਰਚ। ਕਦੀ ਕਦੀ ਅਸੀਂ ਆਪਣੇ ਹੋਮ ਦੇ ਵਿੱਚ ਫ੍ਰੀ ਟਾਈਮ ਮੈਗੀ ਵਗੈਰਾ ਬਣਾ ਲਈਦੀ ਹੈ ਜੀ। ਤੇ ਇੱਦਾਂ ਆਪਾਂ ਹੁਣ ਇਹਦੇ 'ਚ ਲਾਲ ਮਿਰਚ ਪਾਤੀ ਤੇ ਹੁਣ ਇਹਨੂੰ ਹਿਲਾਵਾਂਗੇ, ਥੋੜ੍ਹਾ ਜਿਹਾ ਮਿਕਸ ਕਰਾਂਗੇ ਤਾਂ ਜੋ ਆਪਸ 'ਚ ਇਹ ਮਿਕਸ ਹੋ ਜੇ। ਤੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਜੀ ਮੈਗੀ ਦਾ ਮਸਾਲਾ। ਜਿਵੇਂ ਤਿੰਨ ਪੈਕਟ ਮੈਗੀ ਦੇ ਸੀ, ਤਿੰਨ ਪੈਕਟ ਆਪਾਂ ਉਹਦੇ ਵਿੱਚ ਮਸਾਲੇ ਦੇ ਜਿਹੜੇ ਨਿਕਲਦੇ ਉਹ ਪਾ ਲੈਣੇ ਆ। ਤੇ ਮੈਗੀ ਆਪਾਂ ਦੂਸਰੇ ਪਾਸੇ ਉਬਾਲਣ ਵਾਸਤੇ ਰੱਖੀ ਹੋਈ ਆ। ਤੇ ਇੱਦਾਂ ਹੀ ਅਸੀਂ ਘਰੇ ਰਲ ਮਿਲ ਕੇ ਮੈਂ ਤੇ ਮੇਰੇ ਹਸਬੈਂਡ ਕੁਕਿੰਗ ਕਰਦੇ ਹਾਂ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਸਬਜ਼ੀ, ਦਾਲ, ਸਬਜ਼ੀ ਕੁਛ ਵੀ ਚਾਹੀਦਾ ਹੋਵੇ ਤਾਂ ਤੁਸੀਂ ਆਰਡਰ ਕਰ ਸਕਦੇ ਆ ਜੀ। ਕਮੈਂਟ ਵਿੱਚ ਆਪਣੀ ਰਾਏ ਦੇ ਸਕਦੇ ਆ। ਜੇ ਤੁਸੀਂ ਨਵੇਂ ਆ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਿਓ ਜੀ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਇੱਦਾਂ ਇੱਦਾਂ ਅਸੀਂ ਆਪਣੇ ਘਰੇ ਕੁਕਿੰਗ ਕਰਦੇ ਹੀ ਰਹਿੰਦੇ ਹਾਂ ਤੇ ਆਪਣੀਆਂ ਵੀਡੀਓ ਪਾਉਂਦੇ ਹੀ ਰਹਿੰਦੇ ਹਾਂ ਤੇ ਬੜੇ ਹੀ ਸਾਫ਼ ਸਫਾਈ ਨਾਲ ਅਸੀਂ ਆਪਣਾ ਖਾਣਾ ਬਣਾਉਂਦੇ ਹਾਂ। ਤੇ ਦੇਖੋ ਜੀ, ਸਾਡੀ ਮੈਗੀ ਹੋ ਗਈ ਹੈ ਤਿਆਰ। ਤੇ ਹੁਣ ਮੈਂ ਤੇ ਮੇਰੇ ਹਸਬੈਂਡ ਇਹਨੂੰ ਖਾਵਾਂਗੇ ਕਿਉਂਕਿ ਇਹਨਾਂ ਦਾ ਦਿਲ ਕਰ ਰਿਹਾ ਸੀ ਮੈਗੀ ਖਾਣ ਨੂੰ ਤੇ ਇਹ ਕਹਿੰਦੇ ਚਲੋ ਆਪਾਂ ਰਲ ਮਿਲ ਕੇ ਬਣਾਉਂਦੇ ਹਾਂ ਜੀ।